lokjanshaktiparty ਜਿੰਦਾਬਾਦ। chiragpaswan ਜਿੰਦਾਬਾਦ। chiragpaswan ਜਿੰਦਾਬਾਦ। lokjanshaktiparty ਜਿੰਦਾਬਾਦ।
ਸਭ ਤੋਂ ਪਹਿਲਾਂ ਜੈ ਹਿੰਦ ਜੀ, ਜੈ ਭਾਰਤ, ਜੈ ਭੀਮ, ਜੈ ਭਾਰਤ। ਮੈਂ rkkhosla, state vice youth president, lokjanshaktiparty Ramvilas। ਅੱਜ ਜੋ ਹਲਕਾ ਕਰਤਾਰਪੁਰ ਦੇ ਏਰੀਏ ਦੇ ਵਿੱਚ ਸਾਡੇ ਹਲਕੇ ਦੇ ਇੰਚਾਰਜ amarjitsinghsk, ਜਿਨ੍ਹਾਂ ਨੂੰ ਅਸੀਂ ਹਲਕਾ ਇੰਚਾਰਜ lokjanshaktiparty Ramvilas ਵੱਲੋਂ ਲਗਾਇਆ। ਅੱਜ ਜਿਹੜਾ ਅਸੀਂ ਲੱਡੂਆਂ ਦੇ ਜਨਤਾ ਨੂੰ ਮੂੰਹ ਮਿੱਠਾ ਕਰਾਇਆ। ਸਾਡੀ lokjanshaktiparty ਬਿਹਾਰ ਦੇ ਵਿੱਚ ਸਾਡੇ ਮਾਣ ਤੇ ਸਤਿਕਾਰਯੋਗ ਸ੍ਰੀ chiragpaswan ਜੀ, ਕੇਂਦਰੀ ਮੰਤਰੀ ਔਰ ਪਾਰਟੀ ਦੇ ਪ੍ਰੈਜ਼ੀਡੈਂਟ ਵੀ ਨੇ, ਉਹਨਾਂ ਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ ਬਿਹਾਰ ਦੇ ਵਿੱਚ ਔਰ ਬਹੁਤ ਵਧੀਆ ਲੀਡ ਦੇ ਨਾਲ ਜਿੱਤੇ ਨੇ। ਉਸੇ ਖੁਸ਼ੀ ਦੇ ਵਿੱਚ ਅਸੀਂ ਹਰ ਪੰਜਾਬ ਦੇ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਖੁਸ਼ੀ ਜ਼ਾਹਿਰ ਕਰਾਂਗੇ ਔਰ lokjanshaktiparty ਦਾ ਨਾਅਰਾ ਜਿਹੜਾ ਬੁਲੰਦ ਕਰਾਂਗੇ ਔਰ ਘਰ ਘਰ ਆਵਾਜ਼, ਹਰੇਕ ਸ਼ਹਿਰ, ਹਰੇਕ ਤਹਿਸੀਲ ਦੇ ਵਿੱਚ ਅਸੀਂ ਲੋਕ ਜਨ ਸ਼ਕਤੀ ਦਾ ਜਿਹੜੀ ਪਾਰਟੀ ਦਾ ਜਿਹੜਾ ਝੰਡਾ ਚੱਕਾਂਗੇ ਔਰ ਨਾਅਰਾ ਲਾਵਾਂਗੇ। ਇਸੇ ਖੁਸ਼ੀ ਦੇ ਵਿੱਚ ਹਲਕਾ ਇੰਚਾਰਜ amarjitsinghsk ਦੀ ਅਗਵਾਈ ਦੇ ਵਿੱਚ ਦਿਸ਼ਾ ਨਿਰਦੇਸ਼ ਪੰਜਾਬ ਪ੍ਰਧਾਨ ਸ੍ਰੀ ਸੰਜੀਵ ਥਾਪਰ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਸੁਖਵਿੰਦਰ ਸਿੰਘ ਜੀ ਸੰਧੂ ਸਾਹਿਬ, ਸਤਨਾਮ ਸਿੰਘ ਜੀ ਔਰ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਹੀਰਾ ਲਾਲ ਖੋਸਲਾ ਜੀ, ਜਨਰਲ ਸੈਕਟਰੀ ਸਾਡੇ ਜਸਵੀਰ ਸਿੰਘ ਜੀ ਔਰ ਸਾਡੇ ਪ੍ਰੈਜ਼ੀਡੈਂਟ ਤਹਿਸੀਲ ਦੇ ਮੇਹਰ ਚੰਦ ਜੀ ਔਰ ਦੁਆਬਾ ਜ਼ੋਨ ਦੇ ਪ੍ਰਧਾਨ ਸ੍ਰੀ ਸੁਖਦੇਵ ਗਿੱਲ ਜੀ, ਸਾਰਿਆਂ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਅੱਜ ਖੁਸ਼ੀ ਜ਼ਾਹਰ ਕੀਤੀ ਆ ਆਪਣੀ ਪਾਰਟੀ ਵਾਸਤੇ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਜਿਹੜੀ ਪਾਰਟੀ ਆ lokjanshaktiparty, ਇਸੇ ਤਰ੍ਹਾਂ ਕਿ ਜਿਸ ਤਰ੍ਹਾਂ ਬਿਹਾਰ ਦੇ ਵਿੱਚ ਬਹੁਤ ਵਧੀਆ ਲੀਡ ਨਾਲ ਜਿੱਤੀ ਆ, 2000 ਆਗਾਮੀ ਚੋਣਾਂ 27 ਦੇ ਵਿੱਚ ਅਸੀਂ ਨਿਡਰ ਨਿਰਭੈ ਹੋ ਕੇ ਜਿਹੜੀਆਂ lokjanshaktiparty election ਲੜੇਗੀ ਔਰ ਵਾਧਾ ਕਰੇਗੀ ਪੂਰੇ ਪੰਜਾਬ ਦੇ ਵਿੱਚ। ਔਰ ਇਹਦੇ ਨਾਲ ਸਾਡੇ ਮਾਨਯੋਗ ਸਾਡੇ amarjitsinghsk ਹਲਕਾ ਇੰਚਾਰਜ, ਇਹ ਵੀ ਆਪਣੀ ਖੁਸ਼ੀ ਜ਼ਾਹਰ ਕਰਨਗੇ ਔਰ ਏਰੀਆ ਕਰਤਾਰਪੁਰ ਨੂੰ, ਹਲਕੇ ਨੂੰ ਬਹੁਤ ਵਧੀਆ ਇੱਕ ਸੂਝਵਾਨ ਯੂਥ ਦੇ ਵਿੱਚੋਂ ਅਸੀਂ ਇੱਕ ਹਲਕਾ ਇੰਚਾਰਜ ਦਿੱਤਾ ਆ। ਅਸੀਂ ਤੁਹਾਡੇ ਮੀਡੀਆ ਦੇ ਥਰੂ ਔਰ ਪੰਜਾਬ ਦੇ ਜਨਤਾ ਨੂੰ, ਹਲਕਾ ਇੰਚਾਰਜ ਕਰਤਾਰਪੁਰ ਦੀ ਜਨਤਾ ਨੂੰ ਅਪੀਲ ਕਰਾਂਗੇ, 2027 ਦੇ ਵਿੱਚ ਇਹ ਸਾਡਾ ਜਿਹੜਾ ਬੱਬਰ ਸ਼ੇਰ ਆ, ਆਗਾਮੀ ਚੋਣਾਂ ਦੇ ਵਿੱਚ ਉਤਰਿਆ ਤੇ ਅਸੀਂ ਆਸ ਕਰਦੇ ਹਾਂ ਕਰਤਾਰਪੁਰ ਹਲਕੇ ਤੋਂ ਕਿ ਵੱਧ ਤੋਂ ਵੱਧ 2027 ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਜਿਤਾਉਣਾ ਔਰ ਵਿਧਾਨ ਸਭਾ ਦੇ ਵਿੱਚ ਲੈ ਕੇ ਜਾਣਾ ਔਰ lokjanshaktiparty ਦਾ ਨਾਮ ਬਣਾਉਣਾ। ਜੈ ਹਿੰਦ, ਜੈ ਭਾਰਤ।
amarjitsinghsk।
ਹਾਂਜੀ ਪ੍ਰਧਾਨ ਜੀ, ਤੁਹਾਨੂੰ ਹਲਕਾ ਇੰਚਾਰਜ ਕਰਤਾਰਪੁਰ ਲਾਇਆ ਤੇ ਅੱਜ ਜਿਹੜੇ ਲੱਡੂ ਵੰਡੇ ਗਏ ਤੁਹਾਡੀ ਅਗਵਾਈ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਕੁਝ?
ਹਾਂਜੀ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਭਾਰਤ। ਮੈਂ ਅਮਰਜੀਤ ਸਿੰਘ, ਹਲਕਾ ਇੰਚਾਰਜ ਕਰਤਾਰਪੁਰ, lokjanshaktiparty ਰਾਮਬਿਲਾਸ ਜੀ ਤੋਂ ਬਿਲੋਂਗ ਕਰਦਾ। ਸਾਡੇ ਬਹੁਤ ਹੀ ਸਤਿਕਾਰ ਤੇ ਮਾਨਯੋਗ ਰਿਸਪੈਕਟਡ ਫੁੱਲ chiragpaswan ਜੀ ਕੇਂਦਰੀ ਮੰਤਰੀ, ਸਾਡੇ ਪ੍ਰੈਜ਼ੀਡੈਂਟ ਪੰਜਾਬ ਸੰਜੀਵ ਥਾਪਰ ਜੀ, ਵਾਈਸ ਪ੍ਰੈਜ਼ੀਡੈਂਟ ਸਾਡੇ ਪੰਜਾਬ rkkhosla ਜੀ, ਵਾਈਸ ਪ੍ਰੈਜ਼ੀਡੈਂਟ ਪੰਜਾਬ ਯੂਥ ਸੁਖਵਿੰਦਰ ਸਿੰਘ ਸੰਧੂ, ਤੇ ਜੋ ਬਿਹਾਰ ਵਿੱਚ ਬਹੁਤ ਵੱਡੇ ਪੱਧਰ ਤੇ ਲੀਡ ਖਿੱਚੀ ਆ ਸਾਡੇ chiragpaswan ਮੰਤਰੀ ਜੀ ਨੇ, ਤੇ ਉਸ ਵਿਸ਼ੇ ਤੇ ਅੱਜ ਜੋ ਕਰਤਾਰਪੁਰ ਹਲਕਾ ਇੰਚਾਰਜ ਜੋ ਮੈਨੂੰ ਨਿਯੁਕਤ ਕੀਤਾ, ਅੱਜ ਇਹੀ ਹਲਕੇ ਵਿੱਚ ਅੱਜ ਪਬਲਿਕ ਦਾ ਮੂੰਹ ਮਿੱਠਾ ਕਰਵਾਇਆ ਗਿਆ ਲੱਡੂਆਂ ਨਾਲ। ਇੰਨਾ ਕਹਿੰਦਾ ਹੋਇਆ, ਜੈ ਹਿੰਦ, ਜੈ ਭਾਰਤ।